ਲੈਂਡ ਪੂਲਿੰਗ ਸਕੀਮ ਤੇ ਲਗਾਤਾਰ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਕਈ ਵਰਕਰਾਂ ਨੇ ਜਿਹੜਾ ਕਿ ਅਸਤੀਫਾ ਦੇ ਦਿੱਤਾ ਹੈ ਤੇ ਹੁਣ ਅਸਤੀਫਿਆਂ ਦੀ ਝੜੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਲੱਗਣ ਲੱਗ ਗਈ ਹੈ ਤੇ ਕਈ ਆਮ ਆਦਮੀ ਪਾਰਟੀ ਦੇ ਇਸ ਜਿਹੜੇ ਕਿ ਵਰਕਰ ਤੇ ਲੀਡਰਸ਼ਿਪ ਆ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਤਹਿਤ ਧੂਰੀ ਤੋਂ ਜਿਹੜੇ ਕਿ ਪ੍ਰਧਾਨ ਦੇ ਵੱਲੋਂ ਵੀ ਇੱਕ ਅਸਤੀਫਾ ਦਿੱਤਾ ਗਿਆ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਇਸ ਗੱਲ ਨੂੰ ਲੈ ਕੇ ਭਾਜਪਾ ਸਵਾਲ ਚੱਕਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਦੇ ਤਹਿਤ ਬਰਾੜ ਦਾ ਬਿਆਨ ਵੀ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪਲਟਵਾਰ ਤੱਕ ਕੀਤਾ ਹੈ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਵੱਡਾ ਐਲਾਨ ਹੈ ਜਿਹੜਾ ਕਿ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ, ਤਾਂ ਹੁਣ ਇਸ ਦਾ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਲੈ ਕੇ ਜਿਹੜਾ ਕਿ ਸਵਾਲ ਉਠਾਏ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਟੁੱਟਦੀਆਂ ਜਾਂਦੀਆਂ ਖਾਸ ਕੜੀਆਂ, ਲੱਗਣ ਲੱਗੀਆਂ ਅਸਤੀਫੇ ਦੀਆਂ ਝੜੀਆਂ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਆਪਦੇ ਹਲਕੇ ਧੂਰੀ ਦੇ ਬਲਾਕ ਪ੍ਰਧਾਨ ਗੁਰਜੀਤ ਸਿੰਘ ਕਾਜਲਾ ਜੀ ਦਾ ਅਸਤੀਫਾ ਪੰਜਾਬ ਨਾਲ ਹੋ ਰਹੀ ਵੱਡੀ ਸਾਜ਼ਿਸ਼ ਦਾ ਪਰਦਾਫਾਸ਼ ਕਰਦਾ। ਸੀਐਮ ਮਾਨ ਦੇ ਹਲਕੇ 'ਚ ਵਿਰੋਧ ਦਾ ਮਤਲਬ ਜਦੋਂ ਤੁਹਾਡੇ ਆਪਣੇ ਲੈਫਟੀਨੈਂਟ, ਤੁਹਾਡੇ ਆਪਣੀ ਪ੍ਰਜਾ ਉਹਦਾ ਵਿਰੋਧ ਕਰਨ, ਮਤਲਬ ਤੁਹਾਡੀ ਸਰਕਾਰ ਦੇ ਫੈਸਲੇ ਲੋਕ ਵਿਰੋਧੀ, ਪੰਜਾਬ ਵਿਰੋਧੀ। ਕਹਿਣ ਨੂੰ ਆਮ ਆਦਮੀ ਪਾਰਟੀ, ਪਰ ਅਸਲ 'ਚ ਦਲਾਲਾਂ ਦੀ ਸਰਕਾਰ ਹੈ ਇਹ। ਪੰਜਾਬ ਦੀ ਸਰਕਾਰ ਤੇ ਕਬਜ਼ਾ ਲੈਣ ਤੋਂ ਬਾਅਦ ਕੇਜਰੀਵਾਲ ਦੀ ਅੱਖ ਹੁਣ ਪੰਜਾਬ ਦੇ ਕਿਸਾਨ ਦੀ ਜ਼ਮੀਨ ਤੇ ਹੈ। ਗੁਰੂਆਂ ਪੀਰਾਂ ਦੇ ਅਸ਼ੀਰਵਾਦ ਵਾਲੀ ਇਸ ਜ਼ਰਖੇਜ਼ ਜ਼ਮੀਨ ਨੂੰ ਲੈਂਡ ਪੂਲਿੰਗ ਦੇ ਨਾਮ ਤੇ ਕਬਜ਼ਾ ਕਰਕੇ ਕੇਜਰੀਵਾਲ ਹੋਣਾਂ ਦੇ ਕਰੋੜਾਂ ਇਕੱਠੇ ਕਰਨ ਦੀ ਸਾਜ਼ਿਸ਼ ਹੈ। ਇਸ ਪਾਲਿਸੀ 'ਚ ਨਾ ਕੋਈ ਵਿਕਾਸ ਨਾਂ ਦੀ ਚੀਜ਼ ਹੈ, ਨਾ ਕੋਈ ਕਿਸਾਨ ਦੀ ਖੁਸ਼ਹਾਲੀ ਦਾ ਪਲਾਨ ਹੈ। ਇਹ ਸਿਰਫ ਕੇਜਰੀਵਾਲ ਤੇ ਉਹਨਾਂ ਦੇ ਚਮਚੇ ਦਿੱਲੀ ਵਾਲਿਆਂ ਦੇ ਜੇਬਾਂ ਭਰਨ ਦੀ ਸਕੀਮ ਹੈ। ਕੇਜਰੀਵਾਲ ਤਾਂ ਉਹੀ ਕਰ ਰਿਹਾ ਹੈ ਜੋ ਉਹ ਪੰਜਾਬ 'ਚ ਕਰਨ ਆਇਆ ਸੀ, ਪਰ ਭਗਵੰਤ ਮਾਨ ਸਾਹਿਬ, ਜਵਾਬ ਤੁਸੀਂ ਦੇਣਾ ਹੈ ਕਿ ਤੁਹਾਡੇ OSD ਰਹੇ ਓਂਕਾਰ ਸਿੰਘ ਸਿੱਧੂ, ਮੋਗਾ ਪਲੈਨਿੰਗ ਬੋਰਡ ਦੇ ਚੇਅਰਮੈਨ ਬਰਾੜ ਵਰਗਿਆਂ ਨੇ ਸਾਫ਼ ਕਿਹਾ ਤੇ ਵਿਰੋਧ ਕੀਤਾ ਕਿ ਇਹ ਪਾਲਿਸੀ ਕਿਸਾਨ ਤੇ ਪੰਜਾਬ ਵਿਰੋਧੀ ਹੈ। ਦੂਜੇ ਪਾਸੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਤੇ ਮਨਜਿੰਦਰ ਕੰਗ ਨੇ ਵੀ ਵਿਰੋਧ ਕੀਤਾ, ਪਰ ਕੇਜਰੀਵਾਲ ਨੇ ਦਬਕਾ ਮਾਰ ਕੇ ਉਹਨਾਂ ਦੇ ਕਮੈਂਟ ਤੇ ਟਵੀਟ ਡਿਲੀਟ ਕਰਾਤੇ।
ਮੈਂ ਅੱਜ ਆਪ ਦੇ ਸਮੂਹ ਐਮਐਲਏ, ਲੀਡਰ, ਮੰਤਰੀ, ਵਰਕਰ, ਜਿਨ੍ਹਾਂ ਨੇ ਪੰਜਾਬ 'ਚ ਰਹਿਣਾ ਤੇ ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜਨਾ, ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਨ। ਅੱਜ ਇਕਜੁੱਟ ਹੋਣ ਦੀ ਲੋੜ ਹੈ, ਕਿਉਂਕਿ ਜਲਦ ਅਸੀਂ ਖੁਲਾਸੇ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਨੇ ਤਾਂ ਪੰਜਾਬ 'ਚ ਰਹਿਣਾ ਨਹੀਂ, ਉਹ ਤਾਂ ਆਪਣਾ ਆਸਟ੍ਰੇਲੀਆ ਦਾ ਸੈਟਲਮੈਂਟ ਪਲਾਨ ਬਣਾਈ ਫਿਰਦੇ ਐ। ਸਾਡੇ ਕੋਲੇ ਸਾਰੀ ਖਬਰ ਹੈ। ਭੱਜਣ ਅਸੀਂ ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿੰਦੇ, ਪਰ ਆਪਾਂ ਅੱਜ ਸਮੂਹ ਪੰਜਾਬੀ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹਨਾਂ ਕੇਜਰੀਵਾਲ ਤੇ ਉਹਦੇ ਚਮਚਿਆਂ ਨੂੰ ਪੰਜਾਬ ਚੋਂ ਭਜਾਈਏ।